ਆਪਾਂ ਮਿਊਨਿਸਪਲ ਇਲੈਕਸ਼ਨ ਵਿੱਚ ਜਾਂਦੇ ਆ ਤੇ ਉੱਥੇ ਘੱਟੋ ਘੱਟ 30, 40, 50, 60, 70 ਕੈਂਡੀਡੇਟਸ ਹੁੰਦੇ ਆ ਤੇ ਉਹਨਾਂ ਚੋਂ ਤੁਸੀਂ 8 ਚੁਣਨੇ ਹੁੰਦੇ ਆ।
ਜੀ।
ਤੇ ਮੈਂ ਆਪਣੇ ਕਿਹੜੇ ਕਾਉਂਸਲਰ ਨੂੰ ਜਾ ਕੇ ਫੜਾਂ? ਕਿਉਂਕਿ ਰਾਈਟ now ਤਾਂ ਐਟ ਲਾਰਜ ਆ, ਮੈਨੂੰ ਨਹੀਂ ਪਤਾ ਮੇਰਾ ਕਿਹੜਾ, ਕੌਣ ਮੇਰਾ ਚੈਂਪੀਅਨ ਕਰੂਗਾ ਇਸ਼ੂ। ਤੇ ਸਾਰੀ ਸਰੀ ਵਿੱਚ ਕੈਂਪੇਨ ਕਰਨਾ ਬਹੁਤ ਔਖਾ ਹੈ। ਜੇ ਜਿਹੜੇ ਕੈਂਡੀਡੇਟਸ ਆ, ਉਹਨਾਂ ਲਈ ਵੀ ਇਹ ਸਿਸਟਮ ਚੰਗਾ ਨਹੀਂ।
ਜਸਵੀਰ ਸੰਧੂ ਜੀ, ਤੁਸੀਂ ਪੁਰਾਣੇ ਪੋਲੀਟੀਸ਼ੀਅਨ ਹੋ, ਮੈਂਬਰ ਪਾਰਲੀਮੈਂਟ ਰਹਿ ਚੁੱਕੇ ਹੋ। ਇਸ ਮਾਮਲੇ ਦੇ ਵਿੱਚ ਹੁਣ ਤੁਹਾਡਾ ਯਤਨ ਕੀ ਹੈ? ਕੀ ਇਸ ਸਿਸਟਮ ਦੇ ਵਿੱਚ ਖਾਮੀ ਹੈ ਕੋਈ?
ਬਿਲਕੁਲ, ਬੜੇ ਲੰਮੇ ਸਮੇਂ ਤੋਂ ਆਪਣੀ ਕਮਿਊਨਿਟੀ ਐਟ ਲਾਰਜ ਲੋਕੀ ਕਹਿ ਰਹੇ ਆ ਵੀ ਜਿਹੜਾ ਰੈਪਰੈਜ਼ੈਂਟੇਸ਼ਨ ਆ ਤੁਹਾਡੀ ਜਾਂ ਅਕਾਊਂਟੇਬਿਲਟੀ ਆ ਸਿਟੀ, ਉਹ ਇਹ ਜਿਹੜਾ ਸਿਸਟਮ ਹੈਗਾ ਆ, ਇਹ ਲੈਕਿੰਗ ਆ। ਜੇ ਤੁਸੀਂ ਦੇਖੋ, ਜਿਹੜੇ ਵੋਟਰਸ ਵਾ, ਉਹਨਾਂ ਲਈ ਵੀ ਇਹ ਸਿਸਟਮ ਚੰਗਾ ਨਹੀਂ, ਜੇ ਜਿਹੜੇ ਕੈਂਡੀਡੇਟਸ ਆ, ਉਹਨਾਂ ਲਈ ਵੀ ਇਹ ਸਿਸਟਮ ਚੰਗਾ ਨਹੀਂ, ਤੇ ਜਿਹੜੀ ਕਮਿਊਨਿਟੀ ਆ, ਉਹਨਾਂ ਲਈ ਵੀ ਇਹ ਸਿਸਟਮ ਵਧੀਆ ਨਹੀਂ। ਹੁਣ ਵੋਟਰਸ ਦੇਖ ਲਓ, ਜੇ ਤੁਸੀਂ ਵੋਟ ਪਾਉਣੀ ਆ, ਜਦੋਂ ਆਪਾਂ ਮਿਊਨਿਸਪਲ ਇਲੈਕਸ਼ਨ ਵਿੱਚ ਜਾਂਦੇ ਆ ਤੇ ਉੱਥੇ ਘੱਟੋ ਘੱਟ 30, 40, 50, 60, 70 ਕੈਂਡੀਡੇਟਸ ਹੁੰਦੇ ਆ ਤੇ ਉਹਨਾਂ ਚੋਂ ਤੁਸੀਂ 8 ਚੁਣਨੇ ਹੁੰਦੇ ਆ।
ਜੀ।
ਤੇ ਹੁਣ 70, 80 ਕੈਂਡੀਡੇਟ ਨੂੰ ਤੁਸੀਂ ਰਿਸਰਚ ਕਰਨਾ, ਕਿਸੇ ਕੋਲ ਮੇਰੇ ਖਿਆਲ 'ਚ ਇੰਨਾ ਟਾਈਮ ਹੈ ਨਹੀਂ, ਕਿਉਂਕਿ ਆਪਾਂ ਬਿਜ਼ੀ ਆ, ਆਪਣੇ ਨਿਆਣੇ ਆ, ਬੱਚੇ ਆ, ਸਕੂਲਾਂ ਨੂੰ ਲੈ ਕੇ ਜਾਣਾ, ਰੋਟੀ ਪਾਣੀ ਬਣਾਉਣਾ, ਘਰ ਬਿਜ਼ਨਸ ਚੱਲਦਾ, ਬਹੁਤ ਬਹੁਤ ਔਖਾ ਆ। ਸੋ ਜਿਹੜੀ ਤੁਸੀਂ ਕੈਂਡੀਡੇਟ ਦੀ ਰਿਸਰਚ ਕਰਨੀ, ਉਹ ਬਹੁਤ ਔਖੀ ਹੋ ਜਾਂਦੀ ਆ। ਤੇ ਇਹਦੇ ਨਾਲ ਜੇ ਆਪਾਂ ਦੇਖਦੇ ਹਾਂ ਬਈ ਕੈਂਡੀਡੇਟਸ ਦਾ ਕੀ ਆ, ਕੈਂਡੀਡੇਟਸ ਹੁਣ ਉਹਨਾਂ ਲਈ ਕੀ ਔਖਾ ਹੈ? ਉਹਨਾਂ ਲਈ ਇਹ ਔਖਾ ਆ ਕਿਉਂਕਿ ਹੁਣ ਆਪਣੇ ਮਿਊਨਿਸਪਲ, ਜਦੋਂ ਆਪਣੀਆਂ ਫੈਡਰਲ ਇਲੈਕਸ਼ਨਾਂ ਹੁੰਦੀਆਂ, MLA ਦੀਆਂ ਇਲੈਕਸ਼ਨਾਂ ਹੁੰਦੀਆਂ, ਉਹ ਤੁਹਾਡਾ ਏਰੀਆ ਹੁੰਦਾ ਇੱਕ, ਤੇ ਤੁਸੀਂ ਏਰੀਏ ਵਿੱਚ ਉਹ ਆਪਣਾ ਕੈਂਪੇਨ ਕਰ ਸਕਦੇ ਆ। ਲੇਕਿਨ ਮਿਊਨਿਸਪਲ ਇਲੈਕਸ਼ਨਾਂ ਵਿੱਚ ਜੇ ਕੋਈ ਇੰਡੀਪੈਂਡੈਂਟ ਖੜ੍ਹਨਾ ਚਾਹੁੰਦਾ ਹੋਵੇ ਤੇ ਸਾਰੀ ਸਰੀ ਵਿੱਚ ਕੈਂਪੇਨ ਕਰਨਾ ਬਹੁਤ ਔਖਾ ਆ, ਮੈਂ ਤੁਹਾਨੂੰ ਦੱਸ ਦਿੰਦਾ।
ਤੁਸੀਂ ਇਹ ਕਹਿੰਦੇ ਕਿ ਨਿਊਟਨ ਦੇ ਅਲੱਗ ਕੌਂਸਲਰ ਹੋਣ, ਉਹਨਾਂ ਚੋਂ ਨਿਊਟਨ ਦਾ ਚੁਣਿਆ ਜਾਵੇ, ਵਾਲੀ ਚੋਂ ਇੱਦਾਂ?
ਨੋ, ਮੈਂ ਇਹ ਪਹਿਲੀ ਗੱਲ ਤਾਂ ਇਹ ਕਹਿੰਦੇ ਆ ਵੀ ਹਾਂ ਵੀ ਕਮਿਊਨਿਟੀ ਲਈ ਕਾਹਤੇ ਨਹੀਂ ਇਹ ਚੰਗਾ। ਕਮਿਊਨਿਟੀ ਲਈ ਇਸ ਕਰਕੇ ਨਹੀਂ ਚੰਗਾ ਕਿਉਂਕਿ ਜੇ ਤੁਹਾਡਾ ਕੋਈ ਇਸ਼ੂ ਆ, ਮੇਰਾ ਇਸ਼ੂ ਆ ਨਿਊਟਨ ਵਿੱਚ ਆ ਜਾਂ ਮੈਂ ਕਲੋਵਰਡੇਲ ਵਿੱਚ ਆ ਜਾਂ ਮੈਂ ਸਾਊਥ ਸਰੀ ਆ, ਜੇ ਮੇਰਾ ਕੋਈ ਇਸ਼ੂ ਆ ਤੇ ਮੈਂ ਆਪਣੇ ਕਿਹੜੇ ਕਾਉਂਸਲਰ ਨੂੰ ਜਾ ਕੇ ਫੜਾਂ? ਕਿਉਂਕਿ ਰਾਈਟ now ਤਾਂ ਐਟ ਲਾਰਜ ਆ, ਮੈਨੂੰ ਨਹੀਂ ਪਤਾ ਮੇਰਾ ਕਿਹੜਾ, ਕੌਣ ਮੇਰਾ ਚੈਂਪੀਅਨ ਕਰੂਗਾ ਇਸ਼ੂ। ਹਾਂ, ਜੇ ਕੋਈ ਤੁਹਾਡਾ ਵਾਰਡ ਸਿਸਟਮ ਹੋਵੇ, ਕਿਉਂਕਿ ਵਾਰਡ ਸਿਸਟਮ ਹੈ ਤਾਂ ਐਟਲੀਸਟ ਤੁਹਾਨੂੰ ਇਹ ਤਾਂ ਪਤਾ ਵੀ ਸਾਡੀ ਏਰੀਏ ਦਾ ਇੰਚਾਰਜ ਕੌਣ ਆ, ਸਾਡੇ ਏਰੀਏ ਦਾ ਸਾਡੇ ਏਰੀਏ ਵਿੱਚ ਕੌਣ ਰੈਪਰੈਜ਼ੈਂਟ ਕਰਦਾ, ਤੇ ਤੁਸੀਂ ਉਹਨੂੰ ਜਾ ਕੇ ਆਪਣੀ ਬੇਨਤੀ ਕਰ ਸਕਦੇ, ਆਪਣੀ ਫਰਿਆਦ ਕਰ ਸਕਦੇ, ਆਪਣਾ ਇਸ਼ੂ ਪੇਸ਼ ਕਰ ਸਕਦੇ ਆ, ਤਾਂ ਕਿ ਜਿਹੜਾ ਕਿ ਤੁਹਾਡਾ ਕੋਈ ਵੀ ਇਸ਼ੂ ਸਿਟੀ ਵਿੱਚ ਆ ਤੇ ਉਹਦੀ ਸੁਣਵਾਈ ਹੋਣੀ ਚਾਹੀਦੀ ਆ।
ਕੌਂਸਲਰ ਹੈ ਕੌਣ?
ਸੋ ਹੁਣ ਆਪਾਂ ਦੇਖੀਏ, ਇੱਕ ਇਹ ਸਿਸਟਮ ਆ ਇੱਥੇ ਆਪਣੀ ਪ੍ਰੋਵਿੰਸ ਵਿੱਚ, ਆਪਣੀ ਇਕੱਲੀ ਪ੍ਰੋਵਿੰਸ ਵਿੱਚ, ਬਾਕੀ ਸਾਰੇ ਕੈਨੇਡਾ ਵਿੱਚ ਕੋਈ ਵਾਰਡ ਸਿਸਟਮ ਆ, ਥੋੜਾ ਬੜਾ ਕੋਈ ਹੋਰ ਸਿਸਟਮ ਆ। ਟੋਰਾਂਟੋ, ਮੌਂਟਰੀਅਲ, ਐਡਮਿੰਟਨ, ਕੈਲਗਰੀ, ਉਹਨਾਂ ਦੇ ਸਾਰੇ ਵਾਰਡ ਸਿਸਟਮ ਆ। ਹੁਣ ਜੇ ਆਪਾਂ ਪਿੱਛੇ ਜਾਈਏ, ਆਪਣੇ ਪੰਜਾਬ 'ਚ ਦੇਖ ਲਓ, ਆਪਣੇ ਪਿੰਡਾਂ 'ਚ ਦੇਖ ਲਓ, ਉੱਥੇ ਵੀ ਜੇ ਪੰਚ ਸਰਪੰਚ ਵੀ ਤੁਸੀਂ ਚੁਣਨਾ ਆ ਤੇ ਵਾਰਡ ਸਿਸਟਮ ਤੁਹਾਡੇ ਪਾਸੇ ਦੇ ਤੁਸੀਂ ਵੋਟ ਪਾਉਂਦੇ ਆ ਆਪਣੇ ਪੰਚ ਨੂੰ, ਫਿਰ ਸਰਪੰਚ ਨੂੰ, ਕੌਂਸਲ ਵੀ ਇੱਦਾਂ ਉੱਥੇ ਚੁਣ ਹੁੰਦੀ ਆ।
ਜੀ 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 ਵਾਰਡ ਸਿਸਟਮ ਬਣਦਾ।
ਸੋ ਜਿਹੜਾ ਇਹ ਸਿਸਟਮ ਆ, ਇਹ ਯੂਨਾਈਟਿਡ ਸਟੇਟਸ ਵਿੱਚੋਂ ਆਇਆ ਸੀਗਾ, ਇਹ ਜਿਹੜਾ ਐਟ ਲਾਰਜ, ਤੇ ਉੱਥੇ ਆਲਰੇਡੀ ਡਿਬੰਕ ਹੋ ਚੁੱਕਾ ਹੈ। ਆਲਰੇਡੀ ਕੋਰਟਸ ਨੇ ਆਲਰੇਡੀ ਉਹਨੂੰ ਕਹਿਤਾ ਵੀ ਇਹ ਕਨਸਟੀਟਿਊਸ਼ਨਲ। ਸੋ ਅਸੀਂ ਵੀ ਕਿਉਂਕਿ ਗਵਰਨਮੈਂਟਸ ਨੂੰ ਫੋਰਸ ਕਰਨਾ ਜਾਂ ਚੇਂਜ ਕਰਨਾ ਉਹ ਬਹੁਤ ਔਖਾ ਆ। ਸੋ ਅਸੀਂ ਇਸ ਜਿਹੜੇ ਐਟ ਲਾਰਜ ਸਿਸਟਮ ਆ, ਉਹਨੂੰ ਕੋਰਟ ਵਿੱਚ ਚੈਲੰਜ ਕਰਾਂਗੇ, ਕੋਰਟ ਵਿੱਚ BC government ਨੂੰ ਲੈ ਕੇ ਜਾਵਾਂਗੇ, ਤਾਂ ਕਿ ਕਿਉਂਕਿ ਪਿੱਛੇ ਅੱਗੇ ਵੀ ਆਪਣੇ ਪਲੈਬਿਸਾਈਟ ਵੀ ਹੋਏ ਆ, ਰੈਫਰੈਂਡਮ ਵੀ ਹੋਏ ਆ, ਉਹਨਾਂ ਚੋਂ ਇੱਕ ਅੱਧਾ ਇੱਕ ਵਾਰੀ 80s ਵਿੱਚ ਜਿੱਤੇ ਵੀ ਸੀ ਵੀ ਹਾਂ ਵੀ ਸਿਸਟਮ ਚੇਂਜ ਕਰ ਦਿੱਤਾ ਚਾਹੀਦਾ, ਲੇਕਿਨ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਉੱਤੇ ਇਹ ਕਹਿ ਕੇ ਸਾਰ ਦਿੱਤਾ ਵੀ ਨਹੀਂ, ਅਸੀਂ ਨਹੀਂ ਚੇਂਜ ਕਰਨਾ। ਸੋ ਜੇ ਰੈਫਰੈਂਡਮ ਪਾਸ ਵੀ ਹੋਇਆ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਨਾ ਕਰ ਦਿੱਤੀ ਆ। ਸੋ ਅਸੀਂ ਚਾਹੁੰਦੇ ਆ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਚਾਂਸ ਨਾ ਮਿਲੇ ਨਾ ਕਰਨ ਦਾ, ਜੇ ਅਸੀਂ ਕੋਰਟ ਵਿੱਚ ਇਹਨਾਂ ਨੂੰ ਲੈ ਕੇ ਜਾਂਦੇ ਆ। ਉਹਦੇ ਵਿੱਚ ਅਸੀਂ ਪਟੀਸ਼ਨ ਸਾਈਨ ਕਰਾ ਰਹੇ ਹਾਂ ਲੋਕਾਂ ਤੋਂ, fixcityhall.ca ਤੇ ਤੁਸੀਂ ਜਾ ਕੇ ਉਹ ਕਰ ਸਕਦੇ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।